ਸੱਤ ਦਿਨ ਦੇ ਵਿੱਚ ਇੱਕੀ ਲੱਖ ਰੁਪਏ ਦਾ ਖਰਚਾ ਜਿਹੜਾ ਉਹ ਕੀਤਾ ਗਿਆ। ਮਤਲਬ ਐਵਰੇਜ ਲਗਾਈ ਜਾਵੇ ਤਾਂ ਤਿੰਨ ਲੱਖ ਰੁਪਏ ਰੋਜ਼ ਹਸਪੀਟਲ ਉਹਨਾਂ ਤੋਂ ਲੈ ਰਿਹਾ ਸੀ। ਐਡੇ ਵੱਡੇ ਸੰਸਥਾਨ ਵੱਲੋਂ, ਐਡੇ ਵੱਡੇ ਹਸਪੀਟਲ ਵੱਲੋਂ ਅਗਰ ਇਦਾਂ ਦੀਆਂ ਹਰਕਤਾਂ ਕੀਤੀਆਂ ਜਾਣ ਤਾਂ ਕਿਤੇ ਨਾ ਕਿਤੇ ਇਹ ਸ਼ਰਮਸਾਰ ਹੋਣ ਵਾਲੀ ਗੱਲ ਹੈ। ਇਨਸਾਨੀਅਤ ਅੱਜ ਇੱਕ ਵਾਰ ਫੇਰ ਸ਼ਰਮਸਾਰ ਹੋ ਗਈ। ਖਬਰ ਹੈ ਲੁਧਿਆਣੇ ਦੇ ਇੱਕ ਵੱਡੇ ਹਸਪੀਟਲ ਨਾਲ ਜੁੜੀ ਹੋਈ। ਇੱਕ ਪੇਸ਼ੈਂਟ ਨੂੰ ਦਾਖਲ ਕਰਾਇਆ ਜਾਂਦਾ ਹੈ ਲੀਵਰ ਟਰਾਂਸਪਲਾਂਟ ਕਰਾਉਣ ਲਈ। ਸੋ ਉਸ ਪੇਸ਼ੈਂਟ ਨੂੰ ਹਸਪੀਟਲ ਅਦਾਰਾ ਦਾਖਲ ਵੀ ਕਰ ਲੈਂਦਾ ਔਰ ਉਹਦੇ ਤੇ ਤਕਰੀਬਨ ਸੱਤ ਦਿਨਾਂ ਦੇ ਅੰਦਰ ਅੰਦਰ ਇੱਕੀ ਲੱਖ ਰੁਪਏ ਦਾ ਜਿਹੜਾ ਬਿੱਲ ਵੀ ਉਹ ਵੀ ਬਣਾਇਆ ਜਾਂਦਾ। ਸੋ ਇੱਕ ਸ਼ਰਮਸਾਰ ਕਰਨ ਵਾਲੀ ਗੱਲ ਤਾਂ ਹੈ, ਇੱਕ ਘਟੀਆ ਹਰਕਤ ਹੈ ਤਾਂ ਹੈ, ਕਿਉਂਕਿ ਲੁਧਿਆਣਾ ਸ਼ਹਿਰ ਦਾ ਇੱਕ ਐਡਾ ਵੱਡਾ ਅਦਾਰਾ ਜਿਹਦੇ ਤੇ ਲੋਕ ਅੱਖ ਬੰਦ ਕਰਕੇ ਵਿਸ਼ਵਾਸ ਕਰਦੇ ਨੇ ਵੀ ਅਗਰ ਇੱਥੇ ਜਾਵਾਂਗੇ ਤਾਂ ਸਾਨੂੰ ਜਿਹੜਾ ਇਲਾਜ ਹੈ ਉਹ ਜ਼ਰੂਰ ਮਿਲੇਗਾ, ਕਿਉਂਕਿ ਇੱਥੇ ਦੇ ਜਿਹੜੇ ਡਾਕਟਰ ਨੇ ਉਹ ਅੱਛੇ ਨੇ ਔਰ ਜਿਹੜਾ ਇਹ ਹਸਪੀਟਲ ਹੈ ਇਹ ਵੀ ਗਿਣਵੇਂ ਚੁਣਵੇਂ ਹਸਪੀਟਲ ਦੇ ਵਿੱਚੋਂ ਇੱਕ ਮੰਨਿਆ ਜਾਂਦਾ। ਪਰ ਫਿਰ ਵੀ ਐਡੇ ਵੱਡੇ ਸੰਸਥਾਨ ਵੱਲੋਂ, ਐਡੇ ਵੱਡੇ ਹਸਪੀਟਲ ਵੱਲੋਂ ਅਗਰ ਇਦਾਂ ਦੀਆਂ ਹਰਕਤਾਂ ਕੀਤੀਆਂ ਜਾਣ ਤਾਂ ਕਿਤੇ ਨਾ ਕਿਤੇ ਇਹ ਸ਼ਰਮਸਾਰ ਹੋਣ ਵਾਲੀ ਗੱਲ ਹੈ। ਇੱਕੀ ਲੱਖ ਰੁਪਏ ਦਾ ਉਸ ਸ਼ਖਸ ਤੋਂ ਬਿੱਲ ਵੀ ਲਿੱਤਾ, ਪਰ ਉਸ ਸ਼ਖਸ ਦੀ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ। ਸੋ ਲੀਵਰ ਟਰਾਂਸਪਲਾਂਟ ਕਰਾਉਣਾ ਉਸ ਸ਼ਖਸ ਦੀ ਮੌਤ ਤੋਂ ਬਾਅਦ ਸਭ ਤੋਂ ਵੱਡੀ ਜਿਹੜੀ ਹੈ ਸ਼ਰਮਨਾਕ ਗੱਲ ਇਹ ਹੈ ਵੀ ਉਸ ਦੀ ਡੈੱਡ ਬੋਡੀ ਨਹੀਂ ਦਿੱਤੀ ਜਾਂਦੀ। ਡੈੱਡ ਬੋਡੀ ਕਿਉਂ ਨਹੀਂ ਦਿੱਤੀ ਜਾਂਦੀ? ਕਿਉਂਕਿ ਉਸ ਦਾ ਜਿਹੜਾ ਬਿੱਲ ਹੈ ਉਹ ਬਕਾਇਆ ਸੀ। ਸੋ ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਆਪਣਾ ਬਿੱਲ ਦੇ ਕੇ ਸਾਡੇ ਤੋਂ ਡੈੱਡ ਬੋਡੀ ਤੁਸੀਂ ਲੈ ਕੇ ਜਾ ਸਕਦੇ ਹੋ। ਔਰ ਪਰਿਵਾਰ ਨੇ ਆਪਣਾ ਪਲਾਟ ਵੇਚਿਆ ਔਰ ਪਲਾਟ ਵੇਚ ਕੇ ਉਸ ਜਿਹੜਾ ਮੈਡੀਕਲ ਅਦਾਰਾ, ਉਸ ਮੈਡੀਕਲ ਅਦਾਰੇ ਦਾ ਨਾਮ ਹੈ Dayanand Medical College and Hospital. So LUDHIANA ਦਾ ਇੱਕ ਵੱਡਾ ਨਾਮ ਹੈ। ਉਸ ਨੂੰ ਉਸ ਨੇ ਆਪਣਾ ਪਲਾਟ ਵੇਚ ਕੇ ਉਸ ਨੂੰ ਉਹਨਾਂ ਨੇ ਪੈਸੇ ਦਿੱਤੇ। ਪੇਸ਼ੈਂਟ ਵੀ ਉਹਨਾਂ ਦਾ ਚਲਾ ਗਿਆ ਇਸ ਦੁਨੀਆ ਤੋਂ, ਔਰ ਜਿਸ ਪੇਸ਼ੈਂਟ ਨੇ, ਜਿਸ ਰਿਸ਼ਤੇਦਾਰ ਨੇ ਉਹਨਾਂ ਨੂੰ ਲੀਵਰ ਆਪਣਾ ਦਿੱਤਾ ਸੀ, ਡੋਨੇਟ ਕੀਤਾ ਸੀ, ਉਹਨਾਂ ਨੇ ਸਿਰਫ ਟਰਾਂਸਪਲਾਂਟ ਕਰਨ ਦੇ ਇਹਨਾਂ ਕੋਲ ਪੈਸੇ ਲਿੱਤੇ। ਲੀਵਰ ਇਹਨਾਂ ਦੇ ਫੈਮਿਲੀ ਦੇ, ਇਹਨਾਂ ਦੇ ਪਰਿਵਾਰ ਦੇ ਬੰਦੇ ਨੇ ਉਹਨਾਂ ਨੂੰ ਦਿੱਤਾ। ਸੋ ਉਹਦੀ ਇਲਾਜ ਦੇ ਜਿਹੜਾ ਉਸ ਦਾ ਇਲਾਜ, ਉਹਦੇ ਪੈਸੇ ਵੀ ਇਹਨਾਂ ਕੋਲ ਲਿੱਤੇ ਗਏ ਔਰ ਉਹਨਾਂ ਨੂੰ ਕਿਹਾ ਵੀ ਅਸੀਂ ਡਿਸਚਾਰਜ ਤਾਂ ਕਰਾਂਗੇ, ਉਹਦਾ ਬਿੱਲ ਵੀ ਪਹਿਲਾਂ ਜਮ੍ਹਾਂ ਕਰਾਇਆ ਜਾਵੇ। ਸੋ ਇੱਕ ਇਹੋ ਜਿਹੀ ਕਾਇਰਾਨਾ ਹਰਕਤ ਐਡੇ ਵੱਡੇ ਇੰਸਟੀਚਿਊਟ ਵੱਲੋਂ ਕੀਤੀ ਗਈ ਆ। ਸੋ ਹੁਣ ਪਰਿਵਾਰ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ ਔਰ ਪਰਿਵਾਰ ਹੁਣ ਹਿਊਮਨ ਰਾਈਟ ਕਮਿਸ਼ਨ ਦੇ ਅੱਗੇ ਪੇਸ਼ ਹੋਇਆ ਔਰ ਉਹਨਾਂ ਨੂੰ ਜਾ ਕੇ ਆਪਣੀ ਜਿਹੜੀ ਹੈ ਇਹ ਸਾਰੀ ਦੁਰਘਟਨਾ ਦੱਸੀ ਹੈ, ਜੋ ਉਹਨਾਂ ਨਾਲ ਬੀਤੀ ਹੈ ਉਹ ਸਾਰੀ ਆਪ ਬੀਤੀ ਉਹਨਾਂ ਨੂੰ ਦੱਸੀ ਹੈ ਵੀ ਸਾਡੀ ਕਿਸ ਢੰਗ ਨਾਲ ਹਸਪੀਟਲ ਨੇ ਸਾਨੂੰ ਖਰਾਬ ਕੀਤਾ ਔਰ ਸਾਡੇ ਨਾਲ ਕਿਸ ਢੰਗ ਨਾਲ ਇਹ ਪੈਸੇ ਜਿਹੜੇ ਨੇ ਸਾਡੇ ਤੋਂ ਲਿੱਤੇ ਗਏ। ਵੀ ਤਕਰੀਬਨ ਸੱਤ ਦਿਨ ਉਹ ਪਰਿਵਾਰ ਹਸਪੀਟਲ ਰਿਹਾ ਔਰ ਸੱਤ ਦਿਨ ਦੇ ਵਿੱਚ ਇੱਕੀ ਲੱਖ ਰੁਪਏ ਦਾ ਖਰਚਾ ਜਿਹੜਾ ਉਹ ਕੀਤਾ ਗਿਆ। ਮਤਲਬ ਐਵਰੇਜ ਲਗਾਈ ਜਾਵੇ ਤਾਂ ਤਿੰਨ ਲੱਖ ਰੁਪਏ ਰੋਜ਼ ਹਸਪੀਟਲ ਉਹਨਾਂ ਤੋਂ ਲੈ ਰਿਹਾ ਸੀ। ਵੀ ਇਹੋ ਜਿਹਾ ਕਿਹੜਾ ਇਲਾਜ ਹੈ, ਇਹੋ ਜਿਹੇ ਕਿਹੜਾ ਕਿਹੜੀ ਇੰਸਟਰੂਮੈਂਟ ਉਹਨਾਂ ਨੂੰ ਲੱਗੇ, ਇਹੋ ਜਿਹੀ ਕਿਹੜੀ ਮਸ਼ੀਨਰੀ ਉਹਨਾਂ ਨੂੰ ਲੱਗੀ, ਇਹੋ ਜਿਹੀ ਕਿਹੜੀਆਂ ਦਵਾਈਆਂ ਨੇ ਜਿਹੜੀਆਂ ਰੋਜ਼ ਦਾ ਤਿੰਨ ਲੱਖ ਰੁਪਏ ਦਾ ਖਰਚਾ ਉਸ ਪਰਿਵਾਰ ਦੇ ਕੋਲੋਂ ਲਿੱਤਾ ਗਿਆ ਔਰ ਜੀ ਉਹਨਾਂ ਦਾ ਫਿਰ ਨਹੀਂ ਬਚ ਸਕਿਆ। ਪਰ ਹੁਣ ਹਿਊਮਨ ਰਾਈਟ ਕਮਿਸ਼ਨ ਕੋਲੋਂ ਪਰਿਵਾਰ ਪਹੁੰਚਿਆ ਔਰ ਉਹਨਾਂ ਨੇ ਵੀ ਇਹਦੇ ਤੇ ਸਖਤੀ ਵਰਤੀ ਹੈ ਔਰ ਇੱਕ ਤਰ੍ਹਾਂ ਦਾ ਹਸਪੀਟਲ ਨੂੰ ਨੋਟਿਸ ਕੱਢਣ ਦੀ ਤਿਆਰੀ ਕੀਤੀ ਜਾਂਦੀ ਹੈ ਔਰ ਦੇਖਦੇ ਹਾਂ ਵੀ ਹਿਊਮਨ ਰਾਈਟ ਕਮਿਸ਼ਨ ਇਸ ਤੇ ਕੀ ਸਖਤ ਕਾਰਵਾਈ ਕਰਦਾ ਹੈ। ਪਰ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ ਵੀ ਐਡੇ ਵੱਡੇ ਸੰਸਥਾਨ ਵੱਲੋਂ, ਐਡੇ ਵੱਡੇ ਹਸਪੀਟਲ ਵੱਲੋਂ ਕੀ ਇਹੋ ਜਿਹੇ ਕਦਮ ਚੱਕਣੇ ਕਿੰਨੇ ਕੁ ਜਾਇਜ਼ ਨੇ, ਕਿਉਂਕਿ ਹਸਪੀਟਲ ਦੇ ਵਿੱਚ ਲੋਕ ਤਾਂ ਜਾਂਦੇ ਨੇ ਵੀ ਅੱਛਾ ਵਾਤਾਵਰਣ, ਅੱਛਾ ਇਲਾਜ ਔਰ ਅੱਛੇ ਡਾਕਟਰ ਜੇ ਮਿਲਣ ਤਾਂ ਚੰਗੀ ਗੱਲ ਹੈ।